ਸਦੀਆਂ ਕੇਂਦਰ ਦੀਆਂ ਸਰਕਾਰਾਂ ਅਤੇ ਸੂਬੇ ਦੀਆਂ ਸਰਕਾਰਾਂ ਕਾਂਗਰਸ ਦੀਆਂ ਮੁੱਖ ਤੌਰ ਤੇ ਇਹ ਜੋ ਸਾਡੇ ਨਾਲ ਜਾਤੀਆਂ ਹੋਈਆਂ ਤਕਸ਼ਾਈਆਂ ਹੋਈਆਂ ਉਹਦੇ ਲਈ ਸਿੱਧੇ ਤੌਰ ਤੇ ਜ਼ਿੰਮੇਵਾਰ ਨੇ ਜਿਹਦੇ ਕਰਕੇ ਸਾਡੇ ਅੱਜ ਤੱਕ ਕਿਤੇ ਵੀ ਪੰਜਾਬ ਨੂੰ ਇਨਸਾਫ ਨਹੀਂ ਮਿਲ ਰਿਹਾ ਇਹ ਜਿਹੜੇ ਆਰਟੀਕਲ ਜਿਹੜੇ ਲਾਗੂ ਕੀਤੇ ਗਏ ਇਹ ਕਾਨੂੰਨਾਂ ਨੂੰ ਰੱਦ ਕੀਤੇ ਬਿਨਾ ਪੰਜਾਬ ਦੇ ਪਾਣੀਆਂ ਦੀ ਜਿਹੜੀ ਲੁੱਟ ਹੈ ਰੋਕਣੀ ਸੰਭਵ ਨਹੀਂ ਜੇ ਕਾਨੂੰਨ ਰੱਦ ਹੋ ਜਾਣ ਤਾਂ ਸਾਰੇ ਮਸਲੇ ਹੱਲ ਹੁੰਦੇ ਨੇ ਇਹ ਪਾਖੜਾ ਪਿਆ ਮੈਨੇਜਮੈਂਟ ਬੋਰਡ ਦੀ ਹੋਂਦ ਹੀ ਖਤਮ ਹੁੰਦੀ ਆ ਇਹ ਕੇਂਦਰ ਦੀ ਸਰਕਾਰ ਇਹ ਚਾਹੁੰਦੀ ਹੈ ਕਿ ਅਸੀਂ ਪੰਜਾਬ ਨੂੰ ਇਨਸਾਫ ਦੇਣਾ ਅੱਜ ਮੌਕਾ ਜੇ ਪੰਜਾਬ ਨੂੰ ਇਨਸਾਫ ਦੇਣਾ ਚਾਹੁੰਦਾ ਜਿਹੜਾ ਇੱਕ ਤੱਕ ਮਿਲਿਆ ਨਹੀਂ ਤਾਂ ਉੱਥੇ ਪਾਰਲੀਮੈਂਟ ਸੈਸ਼ਨ ਬੁਲਾ ਕੇ ਇਹ ਸਾਰੇ ਜਿਹੜੇ ਗੈਰ ਸੰਵਿਧਾਨਿਕ ਚਾਰੇ ਆਰਟੀਕਲ ਨੂੰ ਰੱਦ ਕੀਤਾ ਜਾਵੇ ਸੁਪਰੀਮ ਕੋਰਟ ਦੇ ਵਿੱਚ ਸਾਨੂੰ ਇਨਸਾਫ ਮਿਲਣਾ ਸੀ ਪੰਜਾਬ ਨੂੰ ਲੇਕਿਨ ਸਰਕਾਰ ਬਦਲ ਗਈ ਉਦੋਂ ਸਰਕਾਰ ਪੰਜਾਬ ਦੇ ਵਿੱਚ ਕਾਂਗਰਸੀ ਸਰਕਾਰ ਬਣੀ ਸਦਰਵਾਰਾ ਸਿੰਘ ਮੁੱਖ ਮੰਤਰੀ ਬਣੇ ਕੇਂਦਰ ਦੇ ਵਿੱਚ ਇੰਦਰਾ ਗਾਂਧੀ ਜੀ ਪ੍ਰਧਾਨ ਮੰਤਰੀ ਸੀ ਦਬਾਅ ਬਣਾ ਕੇ ਉੱਥੋਂ ਉੱਥੋਂ ਸਾਡਾ ਸਾਰਾ ਨੁਕਸਾਨ ਕਿੱਥੇ ਹੋਇਆ ਕਿਉਂ ਧਾਰਾ ਉਸ ਵਾਸਤੇ ਲਿਆ ਗਿਆ ਅਤੇ ਸਾਡਾ ਪੱਖ ਜਿਹੜਾ ਪੰਜਾਬ ਦਾ ਉੱਥੇ ਕਮਜ਼ੋਰ ਕਰ ਦਿੱਤਾ ਗਿਆ ਹਜ਼ਾਰਾਂ ਸਾਡੇ ਨੌਜਵਾਨ ਜਿਨ੍ਹਾਂ ਨੂੰ ਸੰਘਰਸ਼ ਕਰਦੇ ਤੁਰਨਾ ਪਿਆ ਉਹਨਾਂ ਦੀ ਸ਼ਹਾਦਤ ਹੋਈ ਦਰਬਾਰ ਸਾਹਿਬ ਤੇ ਹਮਲਾ ਉਹ ਵੀ ਇਹੀ ਕਾਰਨ ਨੇ 84 ਦਾ ਕਤਲੇਆਮ ਹੋਇਆ ਜਿਹੜਾ ਸਿੱਖਾਂ ਦਾ ਇਹ ਸਾਰੇ ਜਿਹੜੇ ਸਾਡੇ ਜਿਹੜੇ ਸਾਡਾ ਧੱਕੇਸ਼ਾਹੀਆਂ ਹੋਈਆਂ ਪੰਜਾਬ ਦੇ ਨਾਲ ਇਹ ਜਿਹੜਾ ਮੁੱਖ ਤੌਰ ਤੇ ਇਹ ਪਾਣੀ ਆ ਕਰਕੇ ਜਿਹੜੀ ਚੰਡੀਗੜ੍ਹ ਦਾ ਮਸਲਾ ਪੰਜਾਬੀ ਬੋਲ ਦੇ ਇਲਾਕੇ ਦਾ ਮਸਲਾ ਇਹ ਜਿਹੜੇ ਪੰਜਾਬ ਦੇ ਜਿਹੜੇ ਜੇ ਧੱਕੇਸ਼ਾਹੀਆਂ ਜਿਹੜੀਆਂ ਹੋਈਆਂ ਉਹਦੇ ਕਰਕੇ ਪੰਜਾਬ ਨੂੰ ਲੰਬਾ ਸਮਾਂ ਜਿਹੜਾ ਸੰਤਾਪ ਵਡਾਉਣਾ ਪਿਆ ਠਿੰਗਿਆੜੀ ਧੰਨਵਾਦ ਜੀ ਸਪੀਕਰ ਸਾਹਿਬ ਜੋ ਅੱਜ ਸਪੈਸ਼ਲ ਸੈਸ਼ਨ ਬੁਲਾਇਆ ਗਿਆ ਉਸ ਦੇ ਵਿੱਚ ਤੁਸੀਂ ਮੈਨੂੰ ਪਾਣੀਆਂ ਦੇ ਮੁੱਦੇ ਤੇ ਬੋਲਣ ਦਾ ਮੌਕਾ ਦਿੱਤਾ ਜੋ ਮਤਾ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਦੇ ਲਈ ਜਾਂਦਾ ਗਿਆ ਮੈਂ ਉਸ ਦੇ ਹੱਕ ਦੇ ਵਿੱਚ ਬੋਲਣ ਲਈ ਖੜਾ ਹੋਇਆ ਹਾਂ ਜੇਕਰ ਅਸੀਂ ਗੱਲ ਕਰੀਏ ਇਤਿਹਾਸ ਵੱਲ ਨਿਗਾਹ ਮਾਰਨੀ ਬੜੀ ਜ਼ਰੂਰੀ ਆ ਕੀ ਪਿਛਲੇ ਸਮੇਂ ਦੇ ਵਿੱਚ ਜੋ ਵੀ ਪੰਜਾਬ ਨਾਲ ਤਕੇਸ਼ਾਂ ਹੀ ਹੋਈਆਂ ਖਾਸ ਤੌਰ ਤੇ 58 ਸਾਲ ਦੀ ਜੇ ਗੱਲ ਕਰ ਲਈਏ 1966 ਤੋਂ ਲੈ ਕੇ ਅੱਜ ਤੱਕ ਜਦੋਂ ਦਾ ਪੰਜਾਬੀ ਸੂਬਾ ਬਣਿਆ ਉਦੋਂ ਤੋਂ ਲੈ ਕੇ ਹੁਣ ਤੱਕ ਜੋ ਵੀ ਸਰਕਾਰਾਂ ਦੀ ਕਾਰਗੁਜ਼ਾਰੀ ਰਹੀ ਆ ਚਾਹੇ ਕੇਂਦਰ ਦੀਆਂ ਦੀ ਰਹੀ ਆ ਚਾਹੇ ਸੂਬੇ ਦੀਆਂ ਦੀ ਰਹੀ ਆ ਉਹਦੇ ਤੇ ਅੱਜ ਡਿਸਕਸ਼ਨ ਕਰਨੀ ਬੜੀ ਜ਼ਰੂਰੀ ਅੱਜ ਦੀ ਪੀੜ੍ਹੀ ਨੂੰ ਪਤਾ ਹੋਣਾ ਚਾਹੀਦਾ ਵੀ ਅੱਜ ਕਾਰਨ ਕੀ ਆ ਕਿਉਂ ਪੰਜਾਬ ਅੱਜ ਸੁਪਰੀਮ ਕੋਰਟ ਦੇ ਵਿੱਚ ਵੀ ਜਾ ਕੇ ਕੇਸ ਅਸੀਂ ਕਿਉਂ ਸਾਡੇ ਖਿਲਾਫ ਕਿਉਂ ਹੋ ਰਹੇ ਨੇ ਇਹ ਸਾਰੇ ਮਸਲੇ ਦੀ ਜੜ ਕੀ ਆ ਸਾਡਾ ਪੱਖ ਪੰਜਾਬ ਦਾ ਕਮਜ਼ੋਰ ਕਿੱਥੇ ਤੇ ਕਿਉਂ ਰਿਹਾ ਇਹ ਪਤਾ ਹੋਣਾ ਜ਼ਰੂਰੀ ਆ ਸੋ ਕਿਉਂਕਿ ਮੁੱਖ ਤੌਰ ਤੇ ਆਪਾਂ ਗਲਤੀਆਂ ਤਾਂ ਮੰਨਈ ਜਾਂਦੇ ਵੀ ਗਲਤੀਆਂ ਹੋਈਆਂ ਲੇਕਿਨ ਮੁੱਖ ਤੌਰ ਤੇ ਕਾਂਗਰਸ ਦੀਆਂ ਕੇਂਦਰ ਦੀਆਂ ਸਰਕਾਰਾਂ ਅਤੇ ਸੂਬੇ ਦੀਆਂ ਸਰਕਾਰਾਂ ਕਾਂਗਰਸ ਦੀਆਂ ਮੁੱਖ ਤੌਰ ਤੇ ਇਹ ਜੋ ਸਾਡੇ ਨਾਲ ਜਾਤੀਆਂ ਹੋਈਆਂ ਤਕੀਸ਼ਾਂੀਆਂ ਹੋਈਆਂ ਉਹਦੇ ਲਈ ਸਿੱਧੇ ਤੌਰ ਤੇ ਜ਼ਿੰਮੇਵਾਰ ਨੇ ਜਿਹਦੇ ਕਰਕੇ ਸਾਡੇ ਅੱਜ ਤੱਕ ਕਿਤੇ ਵੀ ਪੰਜਾਬ ਨੂੰ ਇਨਸਾਫ ਨਹੀਂ ਮਿਲ ਰਿਹਾ ਸੋ ਅੱਜ ਜੋ ਬੀਵੀ ਐਮਬੀ ਦੀ ਤਕੀਸ਼ਾਈ ਦਾ ਮਾਮਲਾ ਜਿਹੜਾ ਹਰਿਆਣੇ ਨੂੰ ਵਾਧੂ ਪਾਣੀ ਦੇਣ ਦਾ ਸਾਡੇ ਸਾਹਮਣੇ ਆਇਆ ਜਾ ਪਿਛਲੇ ਸਮੇਂ ਦੇ ਵਿੱਚ ਪੰਜਾਬ ਨਾਲ ਜੋ ਤਕੇਸ਼ਾਇਆ ਹੋਈਆਂ ਨੇ ਇਹ ਸਾਰਿਆਂ ਦੀ ਜੜ੍ਹ ਹੈ ਜਿਹੜੀ ਉਹ ਦੋ ਜਿਹੜੇ ਕਾਨੂੰਨ ਨੇ ਉਹਨਾਂ ਦੀਆਂ ਚਾਰ ਗੈਰ ਸੰਵਿਧਾਨਿਕ ਜਿਹੜੇ ਆਰਟੀਕਲ ਨੇ ਇੱਕ ਤਾਂ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਜਿਹੜਾ 1966 ਦੇ ਵਿੱਚ ਜਦੋਂ ਸੂਬਿਆਂ ਦੀ ਵੰਡ ਹੋਈ ਉਹਦੇ ਵਿੱਚ ਦਫਾ 78 79 80 ਅਤੇ ਦੂਸਰਾ ਇੰਟਰ ਸਟੇਟ ਵਾਟਰ ਡਿਸਪਿਊਟ ਐਕਟ ਜਿਹੜਾ 1956 ਦੇ ਵਿੱਚ ਬਣਿਆ ਜਿਹਦੇ ਵਿੱਚ ਬਾਅਦ ਦੇ ਵਿੱਚ 1985 ਦੇ ਵਿੱਚ ਉਸ ਸਮੇਂ ਰਜੀਵ ગાંધી ਦੀ ਸਰਕਾਰ ਸੀ ਆਰਟੀਕਲ 14 ਜਿਹੜਾ ਐਡ ਕੀਤਾ ਗਿਆ ਸੋ ਇਹ ਚਾਰੇ ਆਰਟੀਕਲ ਜਿਹੜੇ ਭਾਰਤੀ ਸੰਵਿਧਾਨ ਦੀ ਉਲੰਘਣਾ ਕਰਕੇ ਪੰਜਾਬ ਦੇ ਪਾਣੀਆਂ ਤੇ ਅਤੇ ਪੰਜਾਬ ਦੇ ਬਿਜਲੀ ਨੂੰ ਤੇ ਹੱਕਾਂ ਨੂੰ ਖੋਹ ਕੇ ਹਰਿਆਣਾ ਅਤੇ ਦੂਜੇ ਸੂਬਿਆਂ ਨੂੰ ਦੇਣ ਲਈ ਇਹ ਜਿਹੜੇ ਆਰਟੀਕਲ ਜਿਹੜੇ ਲਾਗੂ ਕੀਤੇ ਗਏ ਇਹ ਕਾਨੂੰਨਾਂ ਨੂੰ ਰੱਦ ਕੀਤੇ ਬਿਨਾਂ ਪੰਜਾਬ ਦੇ ਪਾਣੀਆਂ ਦੀ ਜਿਹੜੀ ਲੁੱਟ ਹੈ ਰੋਕਣੀ ਸੰਭਵ ਨਹੀਂ ਇਹ ਕਾਨੂੰਨ ਰੱਦ ਹੋ ਜਾਣ ਤਾਂ ਸਾਰੇ ਮਸਲੇ ਹੱਲ ਹੁੰਦੇ ਨੇ ਇਹ ਪਾਖੜਾ ਵਿਆਹ ਮੈਨੇਜਮੈਂਟ ਬੋਰਡ ਦੀ ਹੋਂਦ ਹੀ ਖਤਮ ਹੁੰਦੀ ਆ ਸੋ ਇਸ ਲਈ ਮੈਂ ਇਹ ਮੰਗ ਕਰਦਾ ਪੰਜਾਬ ਸਰਕਾਰ ਤੋਂ ਕਿ ਅੱਜ ਇਹ ਮਤਾ ਲਿਆਂਦਾ ਜਾਵੇ ਕਿ 1966 ਦੀ ਜਿਹੜੀ 78 79 80 ਅਤੇ ਦੂਸਰਾ ਜਿਹੜਾ ਐਕਟ 1956 ਜਿਹੜਾ ਵਾਟਰ ਡਿਸਪਿਊਟ ਐਕਟਾ ਉਸ ਦੀ ਧਾਰਾ 14 ਨੂੰ ਰੱਦ ਕਰਨ ਦਾ ਮਤਾ ਪਾ ਕੇ ਕੇਂਦਰ ਸਰਕਾਰ ਨੂੰ ਭੇਜਿਆ ਜਾਵੇ ਅਤੇ ਜੇ ਕੇਂਦਰ ਦੀ ਸਰਕਾਰ ਇਹ ਚਾਹੁੰਦੀ ਹੈ ਕਿ ਅਸੀਂ ਪੰਜਾਬ ਨੂੰ ਇਨਸਾਫ ਦੇਣਾ ਅਜੇ ਮੌਕਾ ਜੇ ਪੰਜਾਬ ਨੂੰ ਇਨਸਾਫ ਦੇਣਾ ਚਾਹੁੰਦਾ ਜਿਹੜਾ ਇੱਕ ਤੱਕ ਮਿਲਿਆ ਨਹੀਂ ਤਾਂ ਉੱਥੇ ਪਾਰਲੀਮੈਂਟ ਸੈਸ਼ਨ ਬੁਲਾ ਕੇ ਇਹ ਸਾਰੇ ਜਿਹੜੇ ਗੈਰ ਸੰਵਿਧਾਨਿਕ ਚਾਰੇ ਆਰਟੀਕਲ ਨੂੰ ਰੱਦ ਕੀਤਾ ਜਾਵੇ ਦੂਸਰਾ ਹੱਲ ਕੀ ਆ ਕਿ ਕੇਂਦਰ ਸਰਕਾਰ ਕੋਲੇ ਇੱਕ ਅਧਿਕਾਰ ਆ ਪ੍ਰਧਾਨ ਮੰਤਰੀ ਜੀ ਥਰੂ ਦੇਸ਼ ਦੇ ਰਾਸ਼ਟਰਪਤੀ ਦੇ ਮਾਂ ਜੋ ਰਾਸ਼ਟਰਪਤੀ ਦੇ ਜ਼ਰੀਏ ਸੁਪਰੀਮ ਕੋਰਟ ਤੋਂ ਪ੍ਰੈਜ਼ੀਡੈਂਸ਼ੀਅਲ ਰੈਫਰੈਂਸ ਮੰਗ ਸਕਦੇ ਨੇ ਜਿਸ ਤਰ੍ਹਾਂ 2004 ਦੇ ਵਿੱਚ ਮੰਗਿਆ ਗਿਆ ਉਸ ਸਮੇਂ ਸਰਦਾਰ ਮੋਨ ਮਨਮੋਹ ਸਿੰਘ ਜੀ ਜੋ ਪ੍ਰਧਾਨ ਮੰਤਰੀ ਸਨ ਉਹਨਾਂ ਨੇ ਵਾਟਰ ਟਰਮੀਨੇਸ਼ਨ ਐਕਟ ਜਿਹੜਾ ਜਿਹੜਾ ਇੱਕ ਪਾਸ ਕੀਤਾ ਗਿਆ ਸੀਗਾ ਉਹਦੇ ਬਾਰੇ ਪੁੱਛਿਆ ਗਿਆ ਲੇਕਿਨ ਉਹ ਵੀ ਉਸ ਸਮੇਂ ਸਾਨੂੰ ਇਨਸਾਫ ਨਹੀਂ ਮਿਲਿਆ ਜੇਕਰ ਇਹੀ ਮਤਾਂ ਰੱਦ ਉਦੋਂ ਵੀ ਜੋ 2004 ਦੀ ਮੈਂ ਗੱਲ ਕਰੂੰਗਾ ਕਿ 2004 ਦੇ ਵਿੱਚ ਜਦੋਂ ਕੈਪਟਨ ਮਰਿੰਦਰ ਸਿੰਘ ਦੀ ਸਰਕਾਰ ਵੱਲੋਂ ਜਦੋਂ ਮਤਾ ਰੱਦ ਕੀਤਾ ਗਿਆ ਸੀਗਾ ਵਾਟਰ ਟਰਮੀਨੇਸ਼ਨ ਐਗਰੀਮੈਂਟ ਰੱਦ ਕੀਤੇ ਗਏ ਉਦੋਂ ਹੀ ਜੇਕਰ ਨਾਲ ਹੀ 78 79 80 ਅਤੇ 14 ਧਾਰਾ ਨੂੰ ਵੀ ਰੱਦ ਕਰਕੇ ਭੇਜਿਆ ਜਾਂਦਾ ਤਾਂ ਸਾਨੂੰ ਉਦੋਂ ਇਨਸਾਫ ਮਿਲਣਾ ਸੀਗਾ ਉਦੋਂ ਹੀ ਜਿਹੜਾ ਪ੍ਰੈਜ਼ੀਡੈਂਸ਼ੀਅਲ ਰੈਫਰੈਂਸ ਦੇ ਵਿੱਚ ਪੰਜਾਬ ਨੂੰ ਇਨਸਾਫ ਮਿਲਣਾ ਸੀਗਾ ਲੇਕਿਨ ਉਦੋਂ ਨਹੀਂ ਹੋਇਆ ਸੋ ਪਿਛਲੇ ਸਮੇਂ ਦੇ ਵੀ ਸਰਕਾਰਾਂ ਵੱਲੋਂ ਜੋ ਵੀ ਯਤਨ ਜਿਹੜੇ ਪੋਜ਼ਿਟਿਵ ਹੋਏ ਨੇ ਨੈਗੇਟਿਵ ਹੋਏ ਨੇ ਉਹਦਾ ਜ਼ਿਕਰ ਜ਼ਰੂਰ ਕਰਨਾ ਪੰਦਾ ਇੱਥੇ ਕਾਲੀ ਦਲ ਦੀ ਗੱਲ ਕੀਤੀ ਗਈ ਆ ਪਿਛੇ ਇੱਕ ਅਸੀਂ ਸਿਧਾਂਤਿਕ ਲੜਾਈ ਪਾਰਟੀ ਵਿੱਚ ਵੀ ਲੜ ਰਹੇ ਆ ਲੇਕਿਨ ਜਿੱਥੇ ਕੋਈ ਸਹੀ ਐਫਰਟਸ ਹੋਏ ਨੇ ਉਹ ਜਰੂਰ ਮੈਂ ਜ਼ਿਕਰ ਕਰੂੰਗਾ ਕਿਉਂਕਿ 1979 ਦੇ ਵੇਲੇ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀਗੇ ਪੰਜਾਬ ਦੇ ਤੁਹਾਡਾ ਸ਼ਬਦ ਉਹਨਾਂ ਨੇ ਨਹੀਂ 10 ਮਿੰਟ ਗਿਆ ਜੀ ਬੋਲ ਲੈਣ ਦਿਓ ਪੰਜਾਬ ਦੇ ਭਲੇ ਲਈ ਮੈਂ ਗੱਲ ਕਰ ਰਿਹਾ 10 ਮਿੰਟ ਕੀ ਕਿੰਨਾ ਮੈਂ ਗੱਲ ਕਰ ਰਿਹਾ ਤੁਸੀਂ ਅਕਾਲੀ ਦਲ ਦਾ ਆਖੋਣ ਦਿਓ ਸਾਰਿਆਂ ਨੇ ਗੱਲ ਕੀਤੀਆਂ ਉਹਨਾਂ ਨੇ 78 ਧਾਰਾ ਨੂੰ ਚੈਲੰਜ ਕੀਤਾ ਅਤੇ ਉਹ ਧਾਰਾ ਰੱਦ ਹੋਣੀ ਲਾਜ਼ਮੀ ਸੀ ਸੁਪਰੀਮ ਕੋਰਟ ਦੇ ਵਿੱਚ ਸਾਨੂੰ ਇਨਸਾਫ ਮਿਲਣਾ ਸੀ ਪੰਜਾਬ ਨੂੰ ਲੇਕਿਨ ਸਰਕਾਰ ਬਦਲ ਗਈ ਅਤੇ ਸਰਕਾਰ ਬਦਲ ਪੰਜਾਬ ਦੇ ਵਿੱਚ ਕਾਂਗਰਸ ਸਰਕਾਰ ਬਣੀ ਸਦਰਵਾਰਾ ਸਿੰਘ ਮੁੱਖ ਮੰਤਰੀ ਬਣੇ ਕੇਂਦਰ ਦੇ ਵਿੱਚ ਇੰਦਰਾ ਗਾਂਧੀ ਜੀ ਪ੍ਰਧਾਨ ਮੰਤਰੀ ਸੀ ਦਬਾਅ ਬਣਾ ਕੇ ਉਥੋਂ ਉਥੋਂ ਸਾਡਾ ਸਾਰਾ ਨੁਕਸਾਨ ਕਿੱਥੇ ਹੋਇਆ ਕਿਉਂ ਧਾਰੋ ਕੇਸ ਵਾਪਸ ਲਿਆ ਗਿਆ ਅਤੇ ਸਾਡਾ ਪੱਖ ਜਿਹੜਾ ਪੰਜਾਬ ਦਾ ਉਥੇ ਕਮਜ਼ੋਰ ਕਰ ਦਿੱਤਾ ਗਿਆ ਜਿਹੜੀ ਦੁਬਾਰਾ ਵੀ ਕੋਸ਼ਿਸ਼ਾਂ ਹੋਈਆਂ ਤਾਂ ਸੁਪਰੀਮ ਕੋਰਟ ਨੇ ਨਾ ਕਰ ਦਿੱਤੀ ਗਈ ਕਿ ਜਿਹੜਾ ਕੇਸ ਤੁਸੀਂ ਵਾਪਸ ਲੈ ਲਿਆ ਇੱਕ ਵਾਰ 77 ਧਾਰਨ ਨੂੰ ਰੱਦ ਕਰਾਉਣ ਦਾ ਉਹ ਕੇਸ ਤੁਸੀਂ ਦੁਬਾਰਾ ਨਹੀਂ ਤੁਸੀਂ ਅਪੀਲ ਦੇ ਵਿੱਚ ਜਾ ਸਕਦੇ ਸੋ ਇਹ ਜਿਹੜਾ ਕਾਰਨ ਮੁੱਖ ਕਾਰਨ ਇਹ ਆ ਕਿ ਇਹ ਜਿਹੜੀਆਂ ਗੈਰ ਸੰਵਿਧਾਨਿਕ ਧਾਰਾਵਾਂ ਲੱਗੀਆਂ ਸੀਗੀਆਂ ਸੋ ਦੇਖੋ ਕਪੂਰੀ ਦਾ ਮੋਰਚਾ ਲਾਇਆ ਅਕਾਲੀ ਦਲ ਨੇ ਜਦੋਂ ਇਹ ਟੱਕ ਲੱਗਣ ਲੱਗਿਆ ਜਿਹੜਾ ਬਾਅਦ ਦੇ ਵਿੱਚ ਧਰਮ ਜੁੱਧ ਮੋਰਚੇ 'ਚ ਤਬਦੀਲ ਹੋਇਆ ਹਜ਼ਾਰਾਂ ਸਾਡੇ ਨੌਜਵਾਨ ਜਿਨ੍ਹਾਂ ਨੂੰ ਸੰਘਰਸ਼ ਕਰਦੇ ਤੁਰਨਾ ਪਿਆ ਉਹਨਾਂ ਦੀ ਸ਼ਹਾਦਤ ਹੋਈ ਦਰਬਾਰ ਸਾਹਿਬ ਤੇ ਹਮਲਾ ਉਹ ਵੀ ਇਹਹੀ ਕਾਰਨ ਨੇ 84 ਦਾ ਕਤਲੇਆਮ ਹੋਇਆ ਜਿਹੜਾ ਸਿੱਖਾਂ ਦਾ ਇਹ ਸਾਰੇ ਜਿਹੜੇ ਸਾਡੇ ਜਿਹੜੇ ਸਾਡੇ ਟੱਕਰਸ਼ਾਹੀਆਂ ਹੋਈਆਂ ਪੰਜਾਬ ਦੇ ਨਾਲ ਇਹ ਜਿਹੜਾ ਮੁੱਖ ਤੌਰ ਤੇ ਇਹ ਪਾਣੀਆਂ ਕਰਕੇ ਜਿਹੜੀ ਚੰਡੀਗੜ੍ਹ ਦਾ ਮਸਲਾ ਪੰਜਾਬੀ ਬੋਲਦੇ ਇਲਾਕਿਆਂ ਦਾ ਮਸਲਾ ਇਹ ਜਿਹੜੇ ਪੰਜਾਬ ਦੇ ਜਿਹੜੇ ਧੱਕੇਸ਼ਾਹੀਆਂ ਜਿਹੜੀਆਂ ਹੋਈਆਂ ਉਹਦੇ ਕਰਕੇ ਪੰਜਾਬ ਨੂੰ ਲੰਬਾ ਸਮਾਂ ਜਿਹੜਾ ਸੰਤਾਪ ਵਡਾਉਣਾ ਪਿਆ ਸੋ ਇਸ ਲਈ ਮੈਂ ਇੱਕ ਗੱਲ ਹੋਰ ਕਰਨੀ ਚਾਹੁੰਦਾ ਜ਼ਰੂਰ ਇੱਕ ਮਿੰਟ ਦੇ ਦਿਓ ਜੀ ਸੋ ਇੱਕ 16 ਦੇ ਵਿੱਚ ਇੱਕ ਮਤਾ ਪਾਸ ਕੀਤਾ ਗਿਆ ਸੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੱਲੋਂ ਜਿਹਦੇ ਵਿੱਚ ਉਹ ਜ਼ਮੀਨਾਂ ਜਿਹੜੀਆਂ ਕਿਸਾਨਾਂ ਦੀਆਂ ਜ਼ਮੀਨਾਂ ਵਾਪਸ ਕਰ ਦਿੱਤੀਆਂ ਗਈਆਂ ਇੰਤਕਾਲ ਰੱਦ ਕਰਕੇ ਅਤੇ ਉਹ ਸਮੇਂ ਜਿਹੜਾ ਰਾਜਸਥਾਨ ਨੂੰ ਪਾਣੀ ਜਾਂਦਾ ਉਹਦਾ ਵੀ ਮਤਾ ਪਾਸ ਕੀਤਾ ਗਿਆ ਸੀ ਕਿ ਉਹ ਰਾਇਲਟੀ ਜਿਹੜੀ ਬਣਦੀ ਆ ਸਾਡੀ ਕਰੋੜਾਂ ਅਰਬਾਂ ਰਪਿਆ ਉਹਦੀ ਉਹ ਰਾਜਸਥਾਨ ਤੋਂ ਉਹ ਲੈਣੀ ਬਣਦੀ ਆ ਜਿਹੜਾ ਉਸ ਤੋਂ ਬਾਅਦ ਪਿਛਲੀ ਸਰਕਾਰ ਨੇ ਵੀ ਜਾਂ ਹੁਣ ਵਾਲੀ ਸਰਕਾਰ ਨੇ ਉਹਦੇ ਵੱਲ ਕੋਈ ਧਿਆਨ ਨਹੀਂ ਦਿੱਤਾ ਉਹ ਵੀ ਸਾਡਾ ਜਿਹੜਾ ਹੱਕ ਬਣਦਾ ਰਾਜਸਥਾਨ ਨੂੰ ਜਿਹੜਾ ਪਾਣੀ ਜਾ ਰਿਹਾ ਕਿਉਂਕਿ ਪੰਜਾਬ ਦੇ ਪਾਣੀਆਂ ਤੇ ਕਿਸੇ ਦਾ ਵੀ ਹੱਕ ਨਹੀਂ ਇਹ ਜਿਹੜੀ ਸ਼ਰਿਆਮ ਪੰਜਾਬ ਦੇ ਨਾਲ ਜਿਹੜੀਆਂ ਤਕੇਸ਼ਾਈਆਂ ਹੋ ਰਹੀਆਂ ਨੇ ਇਸ ਲਈ ਜੇ ਅਸੀਂ ਮਤਾ ਪਾਸ ਕਰਕੇ ਭੇਜਾਂਗੇ ਹੁਣ ਆ ਤਿੰਨੇ ਜਣ ਚਾਰੀ ਗੈਰ ਸੰਵਿਧਾਨਕ ਆਰਟੀਕਲ ਨੇ ਤਾਂ ਸਾਨੂੰ ਇਹਦੇ ਵਿੱਚ ਇਨਸਾਫ ਮਿਲ ਦੀ ਆਸ ਜ਼ਰੂਰ ਹੈਗੀ ਆ ਸੋ ਬਾਕੀ ਜਿਹੜਾ ਟੈਂਪ ਸੇਫਟੀ ਐਕਟ ਜਿਹੜਾ ਬਣਾਇਆ ਗਿਆ ਮੈਂ ਵੀ ਗੱਲ ਕਰਨਾ ਜਿਹੜਾ ਮੇਨ ਮਸਲਾ ਜੀ ਟੈਂਪ ਲਈ ਉਹ ਸ਼ਰਿਆਮ ਜਿਹੜੀਆਂ ਸਾਡੇ ਸੂਬਿਆਂ ਦੇ ਹੱਕਾਂ ਦੇ ਉੱਪਰ ਡਾਕਾ ਵਾ ਕੇਂਦਰ ਜਿਹੜੀ ਹਰ ਚੀਜ਼ ਨੂੰ ਆਪਣੇ ਕੰਟਰੋਲ ਦੇ ਵਿੱਚ ਲੈਣਾ ਚਾਹੁੰਦੀ ਆ ਸੋ ਇਸ ਲਈ ਉਹ ਵੀ ਜਿਹੜਾ ਉਹ ਐਕਟ ਜਿਹੜਾ ਰੱਦ ਹੋਣਾ ਚਾਹੀਦਾ ਬੇਸ਼ੱਕ ਇਹ ਤੇ ਕਮੇਟੀ ਬਣਾਈ ਸਰਕਾਰ ਨੇ ਬਾਈ ਦੇ ਵਿੱਚ ਰੱਦ ਹੋ ਜਾਣਾ ਚਾਹੀਦਾ ਸੀ ਜਦੋਂ ਸਰਕਾਰ ਬਣੀ ਆ ਠੀਕ ਆ ਦੇਰ ਆਏ ਦਰੋਸਤਾਂ ਅਸੀਂ ਪੂਰੇ ਸਹਿਮਤ ਆ ਕਿ ਪੰਜਾਬ ਦੇ ਪਾਣੀਆਂ ਨੂੰ ਰੋਕਣ ਦੇ ਲਈ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਦੇ ਲਈ ਪੰਜਾਬ ਨਾਲ ਹੋਰ ਹੀ ਤੱਕੇਸ਼ਾਈ ਨੂੰ ਰੋਕਣ ਦੇ ਲਈ ਜੋ ਵੀ ਪੰਜਾਬ ਸਰਕਾਰ ਕੋਈ ਯਤਨ ਕਰੂਗੀ ਤਾਂ ਸ਼੍ਰੋਮਣੀ ਅਕਾਲੀ ਦਲ ਜੋ ਹਮੇਸ਼ਾ ਹੀ ਪੰਜਾਬ ਦੇ ਹੱਕਾਂ ਦੇ ਲਈ ਪੰਜਾਬ ਦੇ ਹਿੱਤਾਂ ਦੇ ਲਈ ਪੰਜਾਬ ਦੇ ਪਾਣੀਆਂ ਲਈ ਲੜਦਾ ਰਿਹਾ ਤਾਂ ਅਸੀਂ ਡੱਟ ਕੇ ਅਸੀਂ ਉਹ ਚ ਸਮਰਥਨ ਕਰਾਂਗੇ ਧੰਨਵਾਦ ਜੀ ਜੋ ਤੁਸੀਂ ਮੈਨੂੰ ਇਸ ਮੱਤੇ ਤੇ ਬੋਲਣ ਦਾ ਮੌਕਾ ਦਿੱਤਾ।